ਦੇ ਵਿੱਚ ਸਮੱਸਿਆਵਾਂ ਕਿੰਨੀਆਂ ਵੱਡੀਆਂ ਤੇ ਉਹਨਾਂ ਸਮੱਸਿਆਵਾਂ ਦਾ ਕੋਈ ਹੱਲ ਕੱਢਣ ਵਾਲਾ ਹੈ ਕਿ ਨਹੀਂ ਹੈ, ਇਹਦੇ ਬਾਰੇ ਮੇਰਾ ਖਿਆਲ ਕਿਸੇ ਨੂੰ ਵੀ ਕੁਝ ਦੱਸਣ ਦੀ, ਪੁੱਛਣ ਦੀ ਲੋੜ ਨਹੀਂ ਆ। ਪੰਜਾਬ ਦੇ ਵਿੱਚ ਪੈਰ ਪੈਰ ਦੇ ਉੱਤੇ ਸਮੱਸਿਆ, ਨਸ਼ਿਆਂ ਦੀ ਸਮੱਸਿਆ, ਬੇਰੁਜ਼ਗਾਰੀ ਦੀ ਸਮੱਸਿਆ, ਜਿਸ ਤਰੀਕੇ ਨਾਲ ਪ੍ਰਸ਼ਾਸਨ ਆ ਜਿਹੜਾ ਉਹ ਖੱਜਲ ਕਰਦਾ ਇਹਦੀ ਸਮੱਸਿਆ, ਜਵਾਨੀ ਆ ਜਿਹੜੀ ਉਹ ਪੜ੍ਹਨਾ ਚਾਹੁੰਦੀ ਆ, ਕੁਝ ਕਰਨਾ ਚਾਹੁੰਦੀ ਆ, ਉਹਨੂੰ ਰਾਹ ਦੇ ਵਿੱਚ ਰੋਕਿਆ ਜਾਂਦਾ, ਇਹ ਇੱਕ ਸਮੱਸਿਆ ਵਾ। ਬਹੁਤ ਸਾਰੀਆਂ ਹੋਰ ਵੀ ਆ, ਪਰ ਅਸੀਂ ਇਹਨਾਂ ਸਮੱਸਿਆਵਾਂ ਦੇ ਉੱਤੇ ਚਾਨਣ ਪਾਉਣ ਵਾਲੇ ਲੋਕਾਂ ਨੂੰ ਬਹੁਤੀ ਵਾਰ ਟਿੱਚਰਾਂ ਕਰਦੇ ਆ। ਸਰਕਾਰਾਂ ਦੇ ਕੰਮ ਹੁੰਦੇ ਆ ਇਹਨਾਂ ਮਸਲਿਆਂ ਨੂੰ ਹੱਲ ਕਰਨਾ, ਉਹ ਕਿੰਨਾ ਕੁ ਹੱਲ ਕਰਦੀ ਆ ਇਹਦੇ ਬਾਰੇ ਤੁਸੀਂ ਜਾਣਦੇ ਹੋ। ਪਰ ਜੇਕਰ ਅੱਜ ਦੇ ਪੰਜਾਬੀ ਸਮਾਜ ਦੇ ਵਿੱਚ ਕੋਈ ਬੰਦਾ ਮਸਲੇ ਨੂੰ ਚੁੱਕਦਾ ਜਾਂ ਕੋਈ ਸੰਸਥਾ ਮਸਲੇ ਨੂੰ ਚੁੱਕਦੀ ਆ, ਤੇ ਆਪਾਂ ਬਹੁਤੀ ਵਾਰ ਵਿੱਚ ਪਤਾ ਕੀ ਕਹਿੰਦੇ ਆ, ਵਿਕ ਗਿਆ ਓਏ, ਖਰੀਦ ਲਿਆ ਓਏ, ਇਹਦਾ ਨਿੱਜੀ ਹੋਊਗਾ ਕੰਮ। ਮੈਂ ਕਦੇ ਕਦੇ ਹੈਰਾਨ ਹੁੰਨਾ ਵੀ ਜੇਕਰ ਕੋਈ ਬੰਦਾ ਕਿਸੇ ਮਸਲੇ ਨੂੰ ਚੁੱਕਦਾ ਨਾ, ਤੇ ਅੱਗੋਂ ਇਹ ਗੱਲ ਕਹੀ ਜਾਂਦੀ, ਲੈ ਤੈਨੂੰ ਆਹ ਸਮੱਸਿਆ ਪਈ ਆ, ਪੰਜਾਬ ਦੇ ਵਿੱਚ ਆਹ ਹੋਈ ਜਾਂਦਾ, ਤੂੰ ਆਹ ਕਰੀ ਜਾਂਦਾ, ਪੰਜਾਬ ਦੇ ਵਿੱਚ ਆਹ ਹੋਈ ਜਾਂਦਾ। ਵੀ ਸਾਰੇ ਮਸਲਿਆਂ ਨੂੰ, ਸਾਰੇ ਮੁੱਦਿਆਂ ਨੂੰ ਕੱਲਾ ਬੰਦਾ ਜੱਫੇ ਨਹੀਂ ਮਾਰ ਸਕਦਾ। ਪੰਜਾਬ ਦਾ ਕੱਲਾ ਕੱਲਾ ਬੰਦਾ, ਪੰਜਾਬ ਦੀ ਕੱਲੀ ਕੱਲੀ ਕੁੜੀ ਇਹਨਾਂ ਮਸਲਿਆਂ ਨੂੰ ਚੁੱਕੂਗੀ ਤਾਂ ਮਸਲਿਆਂ ਦਾ ਹੱਲ ਹੋਣਾ। ਖੈਰ, ਪੰਜਾਬ ਦੇ ਵਿੱਚ ਚਿੱਟੇ ਦੀ ਸਮੱਸਿਆ ਮੇਰਾ ਖਿਆਲ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ। ਪੁਲਿਸ ਤੰਤਰ ਕਿੰਨਾ ਕੁ ਇਮਾਨਦਾਰ ਆ ਕੁਝ ਕਹਿਣ ਦੀ ਲੋੜ ਨਹੀਂ। ਪੰਜਾਬ ਦੀ ਪੁਲਿਸ ਕਿੰਨੀ ਕੁ ਇਮਾਨਦਾਰ ਆ ਕੁਝ ਵੀ ਕਹਿਣ ਦੀ ਲੋੜ ਨਹੀਂ। ਪਰ ਅਸੀਂ ਇਹਨਾਂ ਮਸਲਿਆਂ ਨੂੰ ਚੁੱਕਣ ਵਾਲੇ ਲੋਕਾਂ ਦੇ ਉੱਤੇ ਬਹੁਤੀ ਕਿੰਤੂ ਕਰਦੇ ਆ, ਇਹਨਾਂ ਮਸਲਿਆਂ ਦੇ ਗਰਾਊਂਡ ਲੈਵਲ ਦੇ ਉੱਤੇ, ਜ਼ਮੀਨੀ ਪੱਧਰ ਦੇ ਉੱਤੇ ਹੱਲ ਕਿੰਨੇ ਕੁ ਹੁੰਦੇ ਆ। ਡਾਕੂਆਂ ਦਾ ਮੁੰਡਾ ਤਿੰਨ ਫਿਲਮ ਪੰਜਾਬ ਦੇ ਇਹਨਾਂ ਮੁੱਦਿਆਂ ਦੇ ਉੱਤੇ ਝਾਤ ਪਾਉਂਦੀ ਆ। ਡਾਕੂਆਂ ਦਾ ਮੁੰਡਾ ਤਿੰਨ ਫਿਲਮ ਦੇਵ ਖਰੌੜ ਦੀ ਫਿਲਮ, ਜਿਹਦੇ ਵਿੱਚ ਉਹਨੇ ਯੋਧਾ ਬਣ ਕੇ ਜ਼ੁਲਮ ਦਾ ਅੰਤ ਕੀਤਾ, ਚਿੱਟਾ ਵੇਚਣ ਵਾਲਿਆਂ ਦਾ ਅੰਤ ਕੀਤਾ। ਇਹ ਫਿਲਮ ਮੇਰਾ ਖਿਆਲ ਆ ਵੀ ਪੰਜਾਬ ਦੇ ਕੱਲੇ-ਕੱਲੇ ਜਵਾਨ ਨੂੰ, ਪੰਜਾਬ ਦੇ ਕੱਲੇ-ਕੱਲੇ ਮੁੰਡੇ ਨੂੰ, ਪੰਜਾਬ ਦੀ ਕੱਲੀ-ਕੱਲੀ ਕੁੜੀ ਨੂੰ ਵੇਖਣੀ ਬਣਦੀ ਆ। ਫਿਲਮਾਂ ਬਹੁਤ ਆਉਂਦੀਆਂ ਜਾਂਦੀਆਂ, ਫਿਲਮਾਂ ਦਾ ਘਾਟੇ ਦੇ ਵਿੱਚ ਜਾਣਾ, ਫਿਲਮਾਂ ਦਾ ਮੁਨਾਫੇ 'ਚ ਜਾਣਾ, ਇਹ ਉਹਨਾਂ ਦੇ ਪ੍ਰੋਡਿਊਸਰਾਂ ਦੇ ਲਈ ਲਾਹੇਵੰਦੀ ਗੱਲ ਹੋ ਸਕਦੀ ਆ, ਨੁਕਸਾਨ ਵਾਲੀ ਗੱਲ ਹੋ ਸਕਦੀ ਆ। ਤੁਹਾਡੇ ਮੇਰੇ ਲਈ ਸਿਰਫ ਇੰਨੀ ਆ ਕਿ ਇਹ ਫਿਲਮ ਦੇ ਉੱਤੇ ਮੇਰਾ ਜਿਹੜਾ ਪੈਸਾ ਲੱਗਾ ਸੀ ਢਾਈ ਸੌ ਰੁਪਈਆ, ਤਿੰਨ ਸੌ ਰੁਪਈਆ, ਜਾਂ ਜਿਹੜੇ ਮੇਰੇ ਇਹਦੇ ਉੱਤੇ ਘੰਟੇ ਬਰਬਾਦ ਹੋਏ ਆ ਜਾਂ ਪੱਖ ਚੰਗੇ ਦੇ ਉੱਤੇ ਲੱਗੇ ਆ, ਇਹਦੇ ਵਿੱਚੋਂ ਮੈਂ ਆਪਾਂ ਕੀ ਕੱਢਦਾ, ਕੀ ਪਾਉਣਾ, ਆਪਾਂ ਸਿਰਫ ਇੰਨੇ ਬਾਰੇ ਸੋਚਦੇ ਆ। ਇਹ ਫਿਲਮ ਆ ਜਿਹੜੀ ਉਹ ਉਸ ਨੌਜਵਾਨ ਦੀ ਕਹਾਣੀ ਆ ਜਿਹਦੇ ਮਾਂ-ਬਾਪ ਆ ਜਿਹੜੇ, ਜਾਂ ਪਿਤਾ ਖਾਸ ਕਰਕੇ, ਉਹ ਜੀ ਲੁੱਟ ਖੋਹ ਦੇ ਮਾਮਲੇ ਦੇ ਵਿੱਚ ਰਹਿੰਦੇ ਆ। ਪਰ ਇਹ ਮੁੰਡਾ ਜਿਹੜਾ ਉਹ ਇੱਕ ਐਸਾ ਵੇਲਾ ਆਉਂਦਾ ਜਦੋਂ ਅਨਾਥ ਆਸ਼ਰਮ ਦੇ ਵਿੱਚ ਪਲਦਾ, ਉਹ ਜਵਾਨ ਹੁੰਦਾ, ਜਵਾਨੀ ਦੇ ਵਿੱਚ ਉਹਦੇ ਸੁਪਨੇ ਆ ਜੀ ਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਬਾਕਸਰ ਬਣਨਾ, ਮੈਂ ਨੈਸ਼ਨਲ ਲੈਵਲ ਦੇ ਉੱਤੇ ਬਹੁਤ ਕਮਾਲ ਦੀਆਂ ਪ੍ਰਾਪਤੀਆਂ ਹਾਸਲ ਕਰਨੀਆਂ। ਪਰ ਪੁਲਿਸ ਦੇ ਵੱਲੋਂ, ਡੀਐਸਪੀ ਦੇ ਵੱਲੋਂ, ਰਾਜਨੀਤਿਕ ਲੋਕਾਂ ਦੇ ਵੱਲੋਂ, ਚਿੱਟਾ ਵੇਚਣ ਵਾਲਿਆਂ ਦੇ ਵੱਲੋਂ ਉਹਦੀ ਜ਼ਿੰਦਗੀ ਨੂੰ ਕਿਵੇਂ ਬਰਬਾਦ ਕੀਤਾ ਜਾਂਦਾ, ਡਾਕੂਆਂ ਦਾ ਮੁੰਡਾ ਤਿੰਨ ਦੀ ਕਹਾਣੀ ਇਹ ਆ। ਇਹ ਫਿਲਮ ਦੱਸਦੀ ਆ ਜੀ ਕਿ ਪੰਜਾਬ ਦਾ ਕੋਈ ਵੀ ਨੌਜਵਾਨ ਇਸ ਸਮੱਸਿਆ ਦੇ ਵਿੱਚੋਂ ਲੰਘ ਸਕਦਾ। ਉਹਦੇ ਸੁਪਨਿਆਂ ਨੂੰ ਧੜਕਾਉਣ ਵਾਲਾ ਇੱਕ ਨਹੀਂ, ਬਹੁਤ ਸਾਰੇ ਲੋਕ ਹੋ ਸਕਦੇ ਆ। ਉਹਦਾ ਕਸੂਰ ਕੋਈ ਨਹੀਂ, ਉਹਨੂੰ ਜ਼ਿੰਦਗੀ ਦੇ ਵਿੱਚ ਲੀਹ ਤੋਂ ਲਾਹੁਣ ਵਾਲੇ ਪੈਰ ਪੈਰ ਦੇ ਉੱਤੇ ਆ ਸਕਦੇ ਆ। ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈ ਕੁਝ ਚੱਲਦਾ, ਨਸ਼ਾ ਵੀ ਚੱਲਦਾ ਜਿਹੜਾ ਕਿ ਚੱਲਣਾ ਨਹੀਂ ਚਾਹੀਦਾ। ਇਸ ਫਿਲਮ ਦੇ ਵਿੱਚ ਡਾਕੂਆਂ ਦਾ ਮੁੰਡਾ ਤਿੰਨ ਦੇ ਵਿੱਚ ਇੱਕ ਨੌਜਵਾਨ ਨਹੀਂ, ਬਹੁਤ ਸਾਰੇ ਨੌਜਵਾਨ ਜਿਹੜੇ ਕਿ ਨਸ਼ੇ ਦੇ ਮਾਰੇ ਆ, ਉਹਨਾਂ ਦੀ ਗੱਲ ਕੀਤੀ ਗਈ ਹੈ। ਤੇ ਮੈਨੂੰ ਇਹ ਸਾਰੀ ਕਹਾਣੀ ਦੇਖ ਕੇ ਇਉਂ ਲੱਗਾ ਵੀ ਪੰਜਾਬ ਦੇ ਕੱਲੇ-ਕੱਲੇ ਸ਼ਹਿਰ ਦੀ ਕਹਾਣੀ ਆ, ਪੰਜਾਬ ਦੇ ਕੱਲੇ-ਕੱਲੇ ਪੇਂਡੂ ਨੌਜਵਾਨ ਦੀ ਕਹਾਣੀ ਆ, ਪੰਜਾਬ ਦੇ ਕੱਲੇ-ਕੱਲੇ ਕਸਬੇ ਦੇ ਨੌਜਵਾਨ ਦੀ ਕਹਾਣੀ ਆ, ਕਿਉਂਕਿ ਕੱਲੀ ਦੇਵ ਖਰੌੜ ਦੀ ਇੱਕ ਯੋਧਾ ਪਾਤਰ ਦੀ ਕਹਾਣੀ ਨਹੀਂ ਆ। ਪੰਜਾਬ ਦੇ ਵਿੱਚ ਤਾਂ ਹੁੰਦਾ ਹੀ ਬਹੁਤ ਕੁਝ ਆ। ਪੰਜਾਬ ਦੀ ਤਾਂ ਸਿਆਸਤ ਹੀ ਇਕੱਲੇ ਚਿੱਟੇ ਦੇ ਉੱਤੇ ਖੜੀ ਆ, ਪੰਜਾਬ ਦੀ ਸਿਆਸਤ ਹੀ ਇਕੱਲੀ ਨਸ਼ਿਆਂ ਦੇ ਉੱਤੇ ਖੜੀ ਆ। ਤੇ ਪੰਜਾਬ ਦੇ ਵਿੱਚੋਂ ਨਸ਼ਾ ਮੁੱਕਿਆ ਕਿੰਨਾ ਕਾ, ਮੇਰਾ ਖਿਆਲ ਆ ਵੀ ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ ਆ। ਪੰਜਾਬ ਦੀ ਪੁਲਿਸ ਦਾ ਇੱਕ ਹਿੱਸਾ ਆਪ ਚਿੱਟਾ ਪੀੜਤ ਕਿਵੇਂ ਆ, ਪੰਜਾਬ ਦੀ ਪੁਲਿਸ ਦਾ ਇੱਕ ਹਿੱਸਾ ਕਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਨਾਲ ਆਪਦੀ ਸਾਂਝ ਰੱਖਦਾ, ਪੰਜਾਬ ਦੀ ਪੁਲਿਸ ਦਾ ਇੱਕ ਹਿੱਸਾ ਕਿਵੇਂ ਰਾਜਨੀਤਿਕ ਲੋਕਾਂ ਦੀ ਚਾਕਰੀ ਕਰਦਾ ਤੇ ਸਾਰੇ ਮਹਿਕਮੇ ਨੂੰ ਕਿਵੇਂ ਬਦਨਾਮ ਕਰ ਦਿੱਤਾ, ਇਹ ਅਸਲ ਦੇ ਵਿੱਚ ਕਹਾਣੀ ਆ। ਇਸ ਕਹਾਣੀ ਦੇ ਵਿੱਚ ਇਹ ਗੱਲ ਦੱਸੀ ਗਈ ਆ ਵੀ ਇੱਕ ਨੌਜਵਾਨ ਜਿਹੜਾ ਚੰਗਾ ਕੁਝ ਕਰਨਾ ਚਾਹੁੰਦਾ, ਉਹਨੂੰ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਨਾਲ ਜੁੜੇ ਹੋਏ ਲੋਕਾਂ ਦੀ ਵਿਰੋਧਤਾ ਕਰਨ ਦੇ ਕਰਕੇ ਮੌਤ ਤੱਕ ਜਾਣਾ ਪੈਂਦਾ। ਹੋ ਸਕਦਾ ਉਹ ਤੁਸੀਂ ਹੋਵੋ, ਹੋ ਸਕਦਾ ਮੈਂ ਹੋਵਾਂ। ਜੇਕਰ ਆਪਾਂ ਅੱਜ ਖਬਰਾਂ ਪੜ੍ਹਦੇ ਹਾਂ ਕਿ ਭਾਈ ਫਲਾਣੇ ਪਿੰਡ ਦੇ ਵਿੱਚ ਚਿੱਟਾ ਵੇਚਣ ਵਾਲਿਆਂ ਨੂੰ ਰੋਕਿਆ ਤੇ ਉਹਦੀਆਂ ਲੱਤਾਂ ਤੋੜਤੀਆਂ, ਫਲਾਣੇ ਪਿੰਡ ਦੇ ਵਿੱਚ ਚਿੱਟਾ ਵੇਚਣ ਵਾਲਿਆਂ ਨੂੰ ਰੋਕਿਆ, ਤਸਕਰਾਂ ਨੂੰ ਰੋਕਿਆ, ਉਹਨਾਂ ਨੂੰ ਡੱਕਿਆ, ਉਹਨਾਂ ਦੀ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ, ਉਹਨਾਂ ਦੇ ਘਰ ਦੇ ਉੱਤੇ ਬੰਬ ਸੁੱਟਤਾ, ਕਦੇ ਕੋਈ ਖਬਰ ਆਉਂਦੀ, ਕਦੇ ਕੋਈ ਖਬਰ ਆਉਂਦੀ ਆ। ਇਹ ਬਿਲਕੁਲ ਉਹਦੇ ਵਰਗੀ ਕਹਾਣੀ ਆ, ਲਗਭਗ ਇਹ ਉਹਦੇ ਵਰਗੀ ਫਿਲਮ ਆ, ਉਸ ਗੱਲ ਵਰਗੀ ਫਿਲਮ ਆ। ਸੋ ਮੇਰਾ ਖਿਆਲ ਆ ਵੀ ਡਾਕੂਆਂ ਦਾ ਮੁੰਡਾ ਤਿੰਨ ਫਿਲਮ ਪੰਜਾਬੀਆਂ ਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਮੈਂ ਇਹ ਗੱਲ ਤਾਂ ਕਰਕੇ ਜ਼ੋਰ ਦੇ ਕੇ ਕਹਿਣਾ ਵੀ ਸਾਨੂੰ ਪੰਜਾਬੀਆਂ ਨੂੰ ਨਗੋਚਾਂ ਤਾਂ ਬਹੁਤ ਆਉਂਦੀਆਂ। ਜਦੋਂ ਗਿੱਪੀ ਗਰੇਵਾਲ ਦੀ ਫਿਲਮ ਆਈ ਅਕਾਲ, ਉਦੋਂ ਸਾਡੇ ਵਿੱਚੋਂ ਬਹੁਤ ਸਾਰੇ ਪੰਜਾਬੀਆਂ ਨੇ ਇਹ ਗੱਲ ਕਹੀ ਕਿ ਇਹਦੀ ਦਾੜ੍ਹੀ ਨਕਲੀ ਆ, ਇਹ ਤਾਂ ਜੀ ਸਹੀ ਨਹੀਂ ਕੰਮ ਕਰ ਰਿਹਾ, ਇਹ ਤਾਂ ਜੀ ਸਿੱਖੀ ਨੂੰ ਇਸ ਵੇਲੇ ਲੀਹੋਂ ਲਾਹੁਣ ਦਾ ਕੰਮ ਕਰ ਰਹੇ ਆ, ਇਹ ਕਿਹੜੇ ਪਾਤਰ ਹੋਏ। ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ। ਉਸ ਤੋਂ ਬਾਅਦ ਗੁਰੂ ਨਾਨਕ ਜਹਾਜ਼ ਫਿਲਮ ਆਈ ਤੇ ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਕਾਮਾਗਾਟਾ ਮਾਰੂ ਦੀ ਗੱਲ ਕੀਤੀ ਗਈ, ਗੁਰੂ ਨਾਨਕ ਜਹਾਜ਼ ਦੀ ਗੱਲ ਕੀਤੀ ਗਈ। ਹੁਣ ਮੇਰੀ ਪੰਜਾਬੀਆਂ ਨੂੰ ਇੱਕ ਸਵਾਲ ਨੁਮਾ ਬੇਨਤੀ, ਤੁਸੀਂ ਉਹ ਫਿਲਮ ਕਿੰਨੀ ਕੁ ਵੇਖੀ ਆ? ਚਲੋ ਗਿੱਪੀ ਗਰੇਵਾਲ ਦੀ ਅਕਾਲ ਦੇ ਉੱਤੇ ਆਪਣੇ ਵੱਖਰੇ ਸਵਾਲ ਹੋਏ, ਤਰਸੇਮ ਜੱਸੜ ਦੀ ਫਿਲਮ ਦੇ ਵਿੱਚ ਕੀ ਕਸੂਰ ਸੀ, ਫਿਰ ਆਪਾਂ ਇਹਦੇ ਤੇ ਆ ਜਾਂਦੇ ਆ। ਇਹ ਵੀ ਫਿਲਮ ਵਿਦੇਸ਼ਾਂ ਦੇ ਵਿੱਚ ਵੱਧ ਪੰਜਾਬੀਆਂ ਨੇ ਦੇਖੀ, ਇੱਥੇ ਤਾਂ ਦੇਖੀ ਨਹੀਂ ਜਾਂ ਬਹੁਤ ਘੱਟ ਦੇਖੀ ਆ। ਤੇ ਜੇ ਅਸੀਂ ਉਹ ਵੀ ਨਹੀਂ ਦੇਖਦੇ, ਜੇਕਰ ਅਸੀਂ ਇਤਿਹਾਸ ਦੇ ਨਾਲ ਸੰਬੰਧਿਤ, ਸਾਡੇ ਪੰਜਾਬੀਆਂ ਨਾਲ ਸੰਬੰਧਿਤ ਗੁਰੂ ਨਾਨਕ ਜਹਾਜ਼ ਨੂੰ ਵੀ ਉਸ ਰੂਪ ਦੇ ਵਿੱਚ ਪਿਆਰ ਨਹੀਂ ਦਿੰਦੇ, ਤੇ ਇਹਦਾ ਮਤਲਬ ਤਾਂ ਇਹ ਹੈ ਜੀ ਕਿ ਆਪਾਂ ਇਕੱਲੇ ਰੀਲਾਂ ਜੋਗੇ ਹੀ ਆ। ਫਿਰ ਆਪਾਂ ਰੀਲਾਂ ਦੀ ਵਰਗ ਵੰਡ ਕਰ ਲਾਂਗੇ ਜੀ, ਆਹ ਗੰਦੀ ਬਣਾਉਂਦਾ, ਆਹ ਚੰਗੀ ਬਣਾਉਂਦਾ, ਇਹਦਾ ਕੰਟੈਂਟ ਇੱਦਾਂ, ਆਹ ਫਲਾਣਾ ਇੱਦਾਂ। ਤੇ ਜੇਕਰ ਆਪਾਂ ਸਿਨੇਮੇ ਨੂੰ ਬਚਾਉਣ ਲਈ, ਨਿੱਗਰ ਸਿਨੇਮੇ ਨੂੰ ਬਚਾਉਣ ਦੇ ਲਈ, ਜੇਕਰ ਆਪਾਂ ਚੰਗੇ ਗੀਤਾਂ ਨੂੰ ਬਚਾਉਣ ਦੇ ਲਈ ਤੇ ਭਾਈ ਦੋ ਢਾਈ ਸੌ ਰੁਪਈਆ ਖਰਚ ਨਹੀਂ ਕਰ ਸਕਦੇ, ਫਿਰ ਲੱਗੇ ਰਹਿ ਆਪਾਂ। ਫਿਰ ਆਉਂਦੇ ਸਮੇਂ ਦੇ ਵਿੱਚ ਆਪਾਂ ਇਹ ਨਾ ਗੱਲ ਕਿਹਾ ਕਰੀਏ ਵੀ ਇਕੱਲੀਆਂ ਹਿੜ-ਹਿੜ ਕਰਦੀਆਂ ਫਿਲਮਾਂ ਬਣਦੀਆਂ, ਫਿਰ ਆਪਾਂ ਕਹਿੰਦੇ ਨੇ ਇਕੱਲੇ ਹਾਸੇ ਵਾਲੀਆਂ, ਕੋਈ ਨਵਾਂ ਤਜਰਬਾ ਤਾਂ ਹੁੰਦਾ ਨਹੀਂ। ਇਹ ਡਾਕੂਆਂ ਦਾ ਮੁੰਡਾ ਤਿੰਨ ਦੇ ਵਿੱਚ ਨਵਾਂ ਤਜਰਬਾ ਹੀ ਹੋਇਆ, ਜਾ ਕੇ ਆਪ ਦੇਖ ਲਓ, ਗੁਰੂ ਨਾਨਕ ਜਹਾਜ਼ ਫਿਲਮ ਦੇ ਵਿੱਚ ਨਵਾਂ ਤਜਰਬਾ ਹੀ ਹੋਇਆ।
ਇਹ ਆਉਂਦੇ ਸਮੇਂ ਦੇ ਵਿੱਚ ਤਜਰਬੇ ਹੋਣੇ ਨਹੀਂ ਜੇਕਰ ਆਪਾਂ ਇਹਨਾਂ ਫਿਲਮਾਂ ਨੂੰ ਪਿਆਰ ਨਾ ਦਿੱਤਾ ਤਾਂ। ਹੁਣ ਕਈ ਬੰਦੇ ਇਹ ਵੀ ਗੱਲ ਕਹਿਣਗੇ, ਲੈ ਤੁਹਾਨੂੰ ਫਿਲਮਾਂ ਦੀ ਪਈ ਪੰਜਾਬ ਦੇ ਵਿੱਚ ਆਹ ਕੁਝ ਹੋਈ ਜਾਂਦਾ, ਤੁਸੀਂ ਉਧਰਲੇ ਪਾਸੇ ਨੂੰ ਨਿਬੇੜੋ, ਉਧਰਲੇ ਪਾਸੇ ਨੂੰ ਜਾ ਕੇ ਤੁਸੀਂ ਮੋਰਚਾ ਸਾਂਭੋ, ਜਿਹੜੇ ਪੰਜਾਬੀ ਸਿਨੇਮੇ ਨੂੰ ਪਿਆਰ ਕਰਦੇ ਹੋ ਇਧਰਲੇ ਪਾਸੇ ਨੂੰ ਮੋਰਚਾ ਸਾਂਭਣ। ਮੈਂ ਤੁਹਾਨੂੰ ਤਰਸੇਮ ਜੱਸੜ ਦੀ ਪਿਛਲੇ ਦਿਨੀ ਪਾਈ ਇੱਕ ਪੋਸਟ ਦਾ ਵੇਰਵਾ ਪੜ੍ਹ ਕੇ ਸੁਣਾਉਣਾ। ਉਹਨੇ ਇਹ ਗੱਲ ਲਿਖੀ ਆ ਆਪਦੇ ਇੰਸਟਾਗ੍ਰਾਮ ਦੇ ਉੱਤੇ, ਤੁਹਾਡਾ ਸਭ ਦਾ ਸ਼ੁਕਰੀਆ ਜਿਨ੍ਹਾਂ ਨੇ ਗੁਰੂ ਨਾਨਕ ਜਹਾਜ਼ ਮੂਵੀ ਨੂੰ ਪਿਆਰ ਦਿੱਤਾ, ਸਪੋਰਟ ਕੀਤੀ, ਸਾਡੀ ਕੀਤੀ ਮਿਹਨਤ ਨੂੰ ਉਤਸ਼ਾਹ ਦਿੱਤਾ। ਪਰ ਇਦਾਂ ਦੇ ਪ੍ਰੋਜੈਕਟ, ਹੁਣ ਗੌਰ ਨਾਲ ਸੁਣਿਓ, ਪਰ ਇਦਾਂ ਦੇ ਪ੍ਰੋਜੈਕਟ ਨਾ ਤਾਂ ਕਦੇ ਜਲਦੀ ਬਣ ਸਕੇ ਨੇ, ਨਾ ਹੀ ਬਣਾਉਣ ਦੇ ਲਈ ਹੌਸਲਾ ਪੈਂਦਾ ਕਿਸੇ ਦਾ। ਹੁਣ ਗੌਰ ਨਾਲ ਸੁਣਿਓ, ਉਹਨੇ ਅੱਗੇ ਕੀ ਗੱਲ ਹੈ, ਕਿਉਂਕਿ ਇਨਵੈਸਟਮੈਂਟ ਇੰਨੀ ਵੱਡੀ ਤੇ ਟਾਈਮਲਾਈਨ ਵੱਡੀ, ਡੇਢ ਸਾਲ ਤੋਂ ਸਿਰਫ ਇੱਕ ਮੂਵੀ ਕੀਤੀ, ਤੁਹਾਨੂੰ ਮੈਂਟਲੀ ਬਹੁਤ ਪ੍ਰਪੇਅਰ ਹੋਣਾ ਪੈਂਦਾ ਤੇ ਬਾਅਦ ਦੇ ਵਿੱਚ ਉਦੋਂ ਤੱਕ ਤੁਹਾਨੂੰ ਮੈਂਟਲੀ ਸਫਰ ਕਰਨਾ ਪੈਂਦਾ ਜਿੰਨੀ ਦੇਰ ਤੱਕ ਉਹ ਰਿਲੀਜ਼ ਨਾ ਹੋਵੇ। It is not an easy path to just go on, but ਤੁਹਾਡੀਆਂ ਅਸੀਸਾਂ ਤੇ ਪਿਆਰ ਦੇ ਲਈ ਸ਼ੁਕਰੀਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜੱਸੜ ਹੋਰਾਂ ਨੇ ਕਿ ਹੁਣ ਮੈਂ ਸ਼ੋਅ ਲਾਉਣੇ ਸ਼ੁਰੂ ਕਰ ਦੇਣੇ ਆ। ਉਹਨਾਂ ਨੇ ਇਹ ਵੀ ਗੱਲ ਲਿਖੀ ਆ ਕਿ ਮੈਂ ਹੁਣ ਫਲਾਣੇ ਫਲਾਣੇ ਦੇਸ਼ ਦੇ ਵਿੱਚ ਆ ਰਿਹਾ ਤੇ ਭਾਈ ਹੁਣ ਮੈਂ ਆਪਦੇ ਪ੍ਰੋਗਰਾਮ ਲਾਉਣੇ ਆ। ਇਹਦਾ ਅਰਥ ਕੀ ਨਿਕਲਿਆ? ਜੇ ਆਪਾਂ ਗੁਰੂ ਨਾਨਕ ਜਹਾਜ਼ ਫਿਲਮ ਨੂੰ ਇੰਨੇ ਕੁ ਵਧੀਆ ਤਰੀਕੇ ਨਾਲ ਵੇਖਿਆ ਹੁੰਦਾ, ਜੇ ਆਪਾਂ ਸੋਲਡ ਆਊਟ ਸ਼ੋਅ ਇੱਥੇ ਕੀਤੇ ਹੁੰਦੇ, ਤਾਂ ਗੁਰੂ ਨਾਨਕ ਜਹਾਜ਼ ਦਾ ਅਗਲਾ ਹਿੱਸਾ ਵੀ ਬਣਨਾ ਸੀ। ਜੇ ਆਪਾਂ ਇਸ ਫਿਲਮ ਨੂੰ ਇੱਥੇ ਪੰਜਾਬ ਦੇ ਵਿੱਚ ਪੂਰੀ ਖਿੱਚ ਨਾਲ ਦੇਖਿਆ ਹੁੰਦਾ ਤਾਂ ਹੋ ਸਕਦਾ ਵੀ ਇਹ ਪੋਸਟ ਪੈਂਦੀ ਹੀ ਨਾ। ਇਹਦੀ ਭਾਵਨਾ ਦੇਖਣ ਦੀ ਲੋੜ ਆ ਪੋਸਟ ਦੀ ਕਿ ਭਾਈ ਮਿਹਨਤ ਬਹੁਤ ਕੀਤੀ, ਡੇਢ ਸਾਲ ਕੋਈ ਸ਼ੋਅ ਵੀ ਨਹੀਂ ਲਾਇਆ, ਕੱਲਾ ਇਸ ਫਿਲਮ ਦੇ ਉੱਤੇ ਕੰਮ ਕੀਤਾ, ਪਰ ਇਸ ਦੇ ਬਾਵਜੂਦ ਹੁਣ ਮੈਂ ਭਾਈ ਆਪਣੇ ਸ਼ੋਅ ਵੱਲ ਵਧ ਰਿਹਾ, ਕਿਉਂਕਿ ਕਮਾਈ ਆਉਣ ਦਾ ਸਾਧਨ ਉਹੀ ਆ। ਕਹਿਣ ਦਾ ਭਾਵ ਇਹ ਆ, ਪੰਜਾਬੀ ਸਿਨੇਮੇ ਦੇ ਵਿੱਚ ਆਉਂਦੇ ਸਮੇਂ ਤਜਰਬੇ ਹੋਣੇ ਨਹੀਂ, ਇਹ ਗੱਲ ਮੈਂ ਦਾਅਵੇ ਨਾਲ ਕਹਿਣਾ। ਤੇ ਜੇਕਰ ਕੋਈ ਪੰਜਾਬੀ ਸਿਨੇਮੇ ਦੇ ਵਿੱਚ ਅੱਜ ਲੱਗੇ ਹੋਏ ਆ, ਜੇਕਰ ਉਹ ਆਪਾਂ ਕਹਿੰਦੇ ਵੀ ਆਹ ਫਿਲਮ ਸਹੀ ਨਹੀਂ ਬਣਾਉਂਦੇ, ਆਹ ਫਿਲਮ ਸਹੀ ਨਹੀਂ ਬਣਾਉਂਦੇ, ਵੀਰ ਜੀ ਜਿਹੜੇ ਬਣਾਉਂਦੇ ਆ ਉਹਨੂੰ ਆਪਾਂ ਕਿੰਨਾ ਕੁ ਪਿਆਰ ਸਤਿਕਾਰ ਦਿੰਦੇ ਆ। ਮੈਂ ਇਹ ਗੱਲ ਕਹਿਣਾ, ਅਕਾਲ ਫਿਲਮ ਦੇ ਵਿੱਚ ਕੁਝ ਵੀ ਗਲਤ ਨਹੀਂ ਸੀ। ਹੁਣ ਇਹ ਗੱਲ ਕਈ ਬੰਦੇ ਕਹਿਣਗੇ, ਲੈ ਤੁਸੀਂ ਤਾਂ ਭਾਈ ਉਹਦੇ ਮਿੱਤਰ ਹਾਂ, ਤੁਸੀਂ ਫਲਾਣੇ ਹਾਂ, ਢਿੰਗੜੇ ਹਾਂ। ਮੈਂ ਇਹ ਗੱਲ ਕਹਿਣਾ ਵੀ ਗੁਰੂ ਨਾਨਕ ਜਹਾਜ਼ ਵਰਗੀ ਫਿਲਮ ਬਣੀ ਹੀ ਨਹੀਂ। ਮੈਂ ਇਹ ਗੱਲ ਕਹਿਣਾ ਵੀ ਡਾਕੂਆਂ ਦਾ ਮੁੰਡਾ ਤਿੰਨ ਵਰਗੀ ਫਿਲਮ ਹੋਣੀ ਹੀ ਨਹੀਂ। ਉਹਦਾ ਕਾਰਨ ਇਹ ਆ ਕਿ ਪੰਜਾਬ ਦੇ ਵਿੱਚ ਸਮੱਸਿਆਵਾਂ ਪਹਿਲਾਂ ਵੀ ਬਹੁਤ ਸੀ, ਅੱਜ ਵੀ ਆ। ਜਿਹੜੀਆਂ ਪਹਿਲਾਂ ਸਮੱਸਿਆਵਾਂ ਸੀ ਉਹਨਾਂ ਨੂੰ ਆਪਾਂ ਜਦੋਂ ਪੇਸ਼ ਕੀਤਾ ਉਦੋਂ ਵੀ ਦਰਸ਼ਕ ਓਨੇ ਨਹੀਂ ਆਏ ਥੀਏਟਰ ਦੇ ਵਿੱਚ। ਤੇ ਡਾਕੂਆਂ ਦਾ ਮੁੰਡਾ ਤਿੰਨ ਜਦੋਂ ਮੈਂ ਦੇਖ ਕੇ ਆਇਆ, ਇਹ ਫਿਲਮ ਦੇ ਵਿੱਚ ਮੇਰਾ ਖਿਆਲ ਆ ਵੀ ਜੇ ਢਾਈ ਸੌ ਸੀਟ ਹੈ ਤਾਂ ਉੱਥੇ ਇੱਕ ਸੌ ਤੇ ਦਸ ਜਾਂ ਬਾਰਾਂ ਲੋਕ ਸੀਗੇ। ਮੈਨੂੰ ਆਸ ਸੀ ਵੀ ਡਾਕੂਆਂ ਦਾ ਮੁੰਡਾ ਤਿੰਨ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੋਣਗੇ, ਪਰ ਓਨੀ ਵੱਡੀ ਗਿਣਤੀ ਦੇ ਵਿੱਚ ਲੋਕ ਮੈਨੂੰ ਨਜ਼ਰ ਨਹੀਂ ਆਏ। ਤੇ ਜੇਕਰ ਭਾਈ ਆਪਾਂ ਨਹੀਂ ਜਾਵਾਂਗੇ ਸਿਨੇਮਾ ਦੇਖਣ, ਜੇ ਆਪਾਂ ਘਰ ਬੈਠ ਕੇ ਹੀ ਰਾਇ ਦੇਵਾਂਗੇ, ਤਾਂ ਇਹਦਾ ਮਤਲਬ ਇਹ ਹੈ ਜੀ ਕਿ ਅਸੀਂ ਸਿਰਫ ਐਂ ਕਰਕੇ ਰੀਲਾਂ ਦੇਖੀ ਚੱਲੀਏ ਤੀਹ ਤੀਹ ਸੈਕਿੰਡ ਦੀਆਂ, ਤੇ ਫਿਰ ਨਾਲ ਦੀ ਨਾਲ ਆਪਾਂ ਦੁੱਖ ਜਿਹਾ ਮਨਾਈ ਜਾਈਏ, ਉਹ ਗੰਦੀਆਂ ਚੀਜ਼ਾਂ ਬਹੁਤ ਚੱਲਦੀਆਂ ਆ, ਚੰਗੀ ਆ ਭਰਾਵਾ ਦੇਖਿਆ ਉਹ।
ਇਹਦੇ ਵਿੱਚ ਬਾਣੀ ਸੰਧੂ ਨੇ ਕੰਮ ਕੀਤਾ ਤੇ ਦੇਵ ਖਰੌੜ ਦੇ ਸੱਚੀ ਮੁੱਚੀ ਕਹਿ ਦਈਏ ਵੀ ਮੇਲਾ ਲੁੱਟ ਲਿਆ। ਦੇਵ ਖਰੌੜ ਦਾ ਆਪਣਾ ਵੱਖਰਾ ਕੰਮ ਆ, ਦੇਵ ਖਰੌੜ ਦੇ ਸੱਚੀ ਮੁੱਚੀ ਕਮਾਲ ਕੀਤੀ ਆ। ਇਹਦੇ ਵਿੱਚ ਜਿਸ ਤਰੀਕੇ ਦੇ ਨਾਲ ਕੱਲੀ ਕੱਲੀ ਗੱਲ ਨੂੰ ਮੈਂ ਤਾਂ ਸੱਚੀ ਮੁੱਚੀ ਹੈਰਾਨ ਹੁੰਨਾ ਵੀ ਪੰਜਾਬੀ ਸਿਨੇਮੇ ਦੇ ਵਿੱਚ ਇਦਾਂ ਦੀਆਂ ਬੇਬਾਕ ਗੱਲਾਂ ਵੀ ਹੋ ਸਕਦੀਆਂ। ਬੰਦਾ ਕਹਿੰਦਾ ਵੀ ਯਾਰ ਮੈਂ ਥੋੜੀ ਜਿਹੀ ਪੇਤਲੀ ਜਿਹੀ ਗੱਲ ਕਰਦਾ ਤੇ ਨਾਲੇ ਮੇਰਾ ਉਧਰਲੇ ਪਾਸੇ ਸਰਕਾਰੇ ਦਰਬਾਰਿਓਂ ਵੀ ਸੇਫ ਜਾ ਰਵੇ ਕੰਮ, ਤੇ ਨਾਲੇ ਮੈਂ ਲੋਕਾਂ ਦੇ ਵਿੱਚ ਵੀ ਬਹੁਤਾ ਜਵਾਬਦੇਹ ਜੇ ਐ ਨਾ ਹੋਵਾਂ। ਪਰ ਇਹ ਫਿਲਮ ਸਾਰਾ ਕੁਝ ਦਾਅ ਤੇ ਲਾ ਕੇ ਬਣਾਈ ਗਈ ਆ। ਡ੍ਰੀਮ ਰਿਐਲਿਟੀ ਮੂਵੀ ਦੇ ਵੱਲੋਂ ਤਿਆਰ ਕੀਤੀ ਗਈ ਫਿਲਮ ਆ। ਇਹਦੇ ਪ੍ਰੋਡਿਊਸਰਾਂ ਨੂੰ ਵੱਟਤ ਹੋਵੇ ਤੇ ਡਾਕੂਆਂ ਦਾ ਮੁੰਡਾ ਚੌਥੇ ਭਾਗ ਦੇ ਵਿੱਚ ਚੰਗੇ ਵਿਸ਼ੇ ਹੋਰ ਆਉਣ, ਬਾਕੀ ਫਿਲਮਾਂ ਵੀ ਬਹੁਤ ਸੋਹਣੀਆਂ ਬਣਨ। ਜਿਹੜੇ ਵੀ ਲੋਕ ਚੰਗੀਆਂ ਫਿਲਮਾਂ ਬਣਾਉਂਦੇ ਉਹਨਾਂ ਨੂੰ ਪਿਆਰ ਸਤਿਕਾਰ ਦਿਆ ਕਰੋ। ਕੱਲੀ ਨਗੋਚ ਦੇ ਨਾਲ ਪੰਜਾਬੀ ਸਿਨੇਮਾ ਬਚਣਾ ਨਹੀਂ। ਤੇ ਕੱਲੇ ਆਪਾਂ ਕਹਿ ਦਈਏ ਵੀ ਭਾਈ ਤੁਸੀਂ ਫਿਲਮ ਬਣਾ ਲਈ, ਅਸੀਂ ਵੇਖ ਲਈ, ਅਸੀਂ ਜੀ ਵਿੱਚ ਵੇਖ ਲਈ, ਯੂਟਿਊਬ ਦੇ ਉੱਤੇ ਦੇਖ ਲਈ ਆ, ਅਸੀਂ ਤਾਂ ਜੀ ਅੰਦਰ ਗਏ ਸੀਗੇ ਤੇ ਅੰਦਰੋਂ ਸਾਡਾ ਇੱਕ ਮਿੱਤਰ ਅੰਦਰ ਮੋਬਾਈਲ ਦੇ ਉੱਤੇ ਬਣਾ ਕੇ ਲਿਆਇਆ। ਇੱਦਾਂ ਸਿਨੇਮਾ ਕਾਬੂ ਨਹੀਂ ਆਉਣਾ, ਸਿਨੇਮਾ ਨਹੀਂ ਸਥਾਪਿਤ ਨਹੀਂ ਹੋਣਾ। ਪੰਜਾਬੀ ਸਿਨੇਮੇ ਨੂੰ ਇਸ ਵੇਲੇ ਦਰਸ਼ਕਾਂ ਦੀ ਲੋੜ ਆ। ਸਾਡੇ ਨਾਲੋਂ ਸਾਊਥ ਵਾਲੇ ਦਰਸ਼ਕ ਕਰੋੜ ਦਰਜੇ ਚੰਗੇ ਆ, ਉਹ ਚੰਗੇ ਸਿਨੇਮੇ ਦੀ ਕਦਰ ਤਾਂ ਕਰਦੇ ਆ। ਆਪਾਂ ਸਿਰਫ ਤੇ ਸਿਰਫ ਤਮਾਸ਼ਾ ਬਣਾਉਣਾ ਜਾਣਦੇ ਆ, ਨੁਕਸ ਕੱਢ ਦਈਏ, ਉਹਨੂੰ ਆਹ ਕੁਛ ਕਹਿ ਦਈਏ, ਇਹਨੂੰ ਆਹ ਕੁਛ ਕਹਿ ਦਈਏ। ਆਜੋ ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ, ਡਾਕੂਆਂ ਦਾ ਮੁੰਡਾ ਫਿਲਮ ਜ਼ਰੂਰ ਦੇਖੀਏ, ਜ਼ਰੂਰ ਦੇਖਣੀ ਬਣਦੀ ਆ। ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਦੇ ਟੱਬਰਾਂ ਸਮੇਤ ਦੇਖੋ, ਕਿਉਂਕਿ ਇਹ ਟੱਬਰਾਂ ਦੀ ਸਮੱਸਿਆ ਵੀ ਆ। ਭੈਣਾਂ ਸਮੇਤ ਦੇਖੋ, ਭੈਣਾਂ ਦੀ ਸਮੱਸਿਆ ਵੀ ਹੈ, ਕਿਉਂਕਿ ਜੇ ਕਿਸੇ ਭੈਣ ਦਾ ਵੀਰ ਮਰਦਾ ਨਸ਼ੇ ਨਾਲ, ਜੇ ਉਹ ਚਿੱਟੇ ਦੇ ਵਿੱਚ ਗਲਤਾਨ ਹੋ ਜਾਂਦਾ ਤੇ ਟੱਬਰ ਦਾ ਟੱਬਰ ਉਜੜਦਾ। ਇਸ ਫਿਲਮ ਦੀ ਸਮੁੱਚੀ ਟੀਮ ਨੂੰ ਮੁਬਾਰਕਾਂ, ਦੇਵ ਖਰੌੜ ਨੂੰ ਮੁਬਾਰਕਾਂ, ਪ੍ਰੋਡਿਊਸਰ ਨੂੰ ਮੁਬਾਰਕਾਂ, ਇਹਦੇ ਵਿੱਚ ਜਿਹਨੇ ਡੀਐਸਪੀ ਦਾ ਕਿਰਦਾਰ ਨਿਭਾਇਆ ਉਹਨੂੰ ਮੁਬਾਰਕਾਂ, ਉਹਨੇ ਬਹੁਤ ਕਮਾਲ ਕੀਤੀ ਆ। ਫਿਲਮ ਖੜੀ ਹੀ ਦੇਵ ਖਰੌੜ ਦੇ ਉੱਤੇ ਆ। ਉਹਨੇ ਦੱਸ ਦਿੱਤਾ ਕਿ ਉਹ ਕੱਲਾ ਫਿਲਮ ਦਾ ਭਾਰ ਕਿਵੇਂ ਚੱਕ ਸਕਦਾ, ਉਹ ਕੱਲਾ ਹੀ ਫਿਲਮ ਨੂੰ ਅੱਗੇ ਕਿਵੇਂ ਲਿਜਾ ਸਕਦਾ। ਮੈਨੂੰ ਬਹੁਤ ਚੰਗੀ ਲੱਗੀ, ਤੁਸੀਂ ਜ਼ਰੂਰ ਦੇਖ ਕੇ ਆਇਓ।